ਦਲਜੀਤ ਸਿੰਘ, ਗੱਲ ਕਰੀਏ ਰਸ਼ੀਆ ਅਤੇ Ukraine ਜੰਗ ਦੀ, ਤਾਂ ਆਪਾਂ ਪਿਛਲੇ ਲੰਬੇ ਸਮੇਂ ਤੋਂ ਗੱਲਬਾਤ ਕਰਦੇ ਹਾਂ ਕਿ ਕਿੰਨਾ ਨੁਕਸਾਨ ਹੋ ਚੁੱਕਿਆ। ਆਪਾਂ ਉਹ ਸਾਰੀਆਂ ਰਿਪੋਰਟਸਾਂ ਦਰਸ਼ਕਾਂ ਦੇ ਅੱਗੇ ਰੱਖੀਆਂ ਨੇ। ਹੁਣ ਜੋ ਗੱਲਬਾਤ ਹੈ ਉਹ ਇਹ ਹੈ ਕਿ ਕੈਨੇਡਾ ਦੇ ਵੱਲੋਂ 2.5 ਬਿਲੀਅਨ Ukraine ਨੂੰ ਦੇਣ ਦੀ ਦੁਬਾਰਾ ਗੱਲਬਾਤ ਕੀਤੀ ਗਈ ਹੈ। ਇਸ ਤੋਂ ਪਹਿਲਾਂ ਆਪਾਂ UK ਦੇ ਨਾਲ ਵੀ ਆਪਾਂ ਗੱਲਬਾਤ ਕਰੀਏ ਜੇ ਤਾਂ 21 ਬਿਲੀਅਨ ਤਾਂ ਉਹ ਵੀ ਦੇ ਚੁੱਕੇ ਨੇ ਹੁਣ ਤੱਕ। ਇਹ ਸਾਰੇ ਦੇਸ਼ ਐਨੇ ਕਹਿ ਲਓ ਕਿ ਪੈਸਾ ਵੀ ਦੇ ਰਹੇ ਨੇ ਜੋ ਆਮ ਲੋਕਾਂ ਦਾ ਵੀ ਹੈ, ਤੇ ਇਹਨਾਂ ਦੇਸ਼ਾਂ ਦੇ ਵਿੱਚ ਵੀ ਇਹਨਾਂ ਦੇਸ਼ਾਂ ਦੀਆਂ ਆਪ ਦੀਆਂ ਕਈ ਵੱਡੀਆਂ ਕਹਿ ਲਓ ਕਿ ਮੁਸ਼ਕਲਾਂ ਨੇ, ਚਾਹੇ ਉਹ ਹੈਲਥ ਨੂੰ ਲੈ ਕੇ ਹੋਵੇ, ਚਾਹੇ ਉਹ ਲੋਕਾਂ ਦੇ ਰਹਿਣ ਸਹਿਣ ਨੂੰ ਲੈ ਕੇ ਹੋਵੇ, ਹੋਰ ਕਈ ਤਰ੍ਹਾਂ ਦੀ ਦਿੱਕਤਾਂ ਹੋਣ। ਪਰ ਉਸ ਤੋਂ ਬਾਵਜੂਦ ਵੀ ਇਹ ਜੰਗ ਦੇ ਵਿੱਚ ਇੰਨਾ ਪੈਸਾ ਦੇ ਰਹੇ ਨੇ। ਇਸ ਤੋਂ ਇਲਾਵਾ ਜੇ ਆਪਾਂ ਹੁਣ ਇੱਕ ਜੋ ਦੂਜੇ ਜੋ Ukraine ਅਤੇ ਰਸ਼ੀਆ ਦੇ ਵਿੱਚ ਜੋ ਜਾਨੀ ਨੁਕਸਾਨ ਹੋ ਰਿਹਾ, ਜੋ ਦੇਸ਼ ਜੋ ਤਬਾਹ ਹੋ ਰਹੇ ਨੇ, ਉਹ ਤਾਂ ਅਲੱਗ ਹੋ ਰਹੇ ਨੇ। ਪਰ ਇਹ ਦੇਸ਼ ਜੋ ਇੰਨਾ ਪੈਸਾ ਦੇ ਰਹੇ ਨੇ, ਇਹ ਆਪਣੇ ਦੇਸ਼ ਵਿੱਚ ਪੈਸਾ ਲਿਜਾਣ ਦੀ ਬਜਾਏ, ਜੋ ਆਪਣੇ ਦੇਸ਼ ਦੇ ਸੁਧਾਰ ਕਰਨ ਦੇ ਬਜਾਏ, ਉਹ ਉੱਥੇ ਸਾਰਾ ਕੁਝ ਲੁਟਾਈ ਜਾ ਰਹੇ ਨੇ। ਕਿਵੇਂ ਦੇਖਦੇ ਹੋ ਇਹਨਾਂ ਕਹਿ ਲਓ ਕਿ ਚੀਜ਼ਾਂ ਨੂੰ, ਜੋ UK ਦੇ ਵੱਲੋਂ ਫਿਰ ਕੈਨੇਡਾ ਦੇ ਵੱਲੋਂ ਹੁਣ 2.5 ਬਿਲੀਅਨ ਦੇਣ ਦੀ ਦੁਬਾਰਾ ਗੱਲ ਕੀਤੀ ਗਈ ਹੈ, ਕੀ ਕਹੋਗੇ ਇਸ ਬਾਰੇ ਤੁਸੀਂ?
ਜੀ, ਤੁਸੀਂ ਸਿੰਪਲ ਸ਼ਬਦਾਂ ਦੇ ਵਿੱਚ ਜੇਕਰ ਪੁੱਛੋ ਤੇ ਜੇ ਮੈਂ ਦੱਸਣਾ ਹੋਵੇ, ਉਹ ਇਹ ਹੈ ਕਿ ਤੁਹਾਡੇ ਜੇਬ ਦੇ ਵਿੱਚੋਂ ਨਿਕਲੇ ਹੋਏ ਇੱਕ ਇੱਕ ਪੈਸੇ ਦੇ ਨਾਲ ਮਨੁੱਖਤਾ ਦਾ ਘਾਣ ਕੀਤਾ ਜਾ ਰਿਹਾ ਹੈ। ਇਹ ਜਿਹੜਾ ਫੰਡਸ ਦਿੱਤੇ ਜਾ ਰਹੇ ਨੇ, ਇਹ ਕਾਹਦੇ ਲਈ ਦਿੱਤੇ ਜਾ ਰਹੇ? ਬੰਬਾਂ ਵਾਸਤੇ, ਮਿਜ਼ਾਈਲਾਂ ਵਾਸਤੇ, ਡਰੋਨਸ ਵਾਸਤੇ ਜਾਂ ਹੋਰ ਮਿਲਟਰੀ ਇਕਵਿਪਮੈਂਟ ਹੋ ਗਿਆ ਉਹਦੇ ਵਾਸਤੇ ਇਹ ਸਾਰਾ ਕੁਝ ਜਿਹੜਾ ਹੈਗਾ ਪ੍ਰੋਵਾਈਡ ਕਰਵਾਇਆ ਜਾ ਰਿਹਾ ਇਹਨਾਂ ਮੁਲਕਾਂ ਵੱਲੋਂ। ਅਸੀਂ ਲੰਬੇ ਸਮੇਂ ਤੋਂ Ukraine ਜੰਗ ਦੇ ਉੱਤੇ ਗੱਲ ਕਰਦੇ ਆ ਰਹੇ ਹਾਂ, ਲਗਭਗ ਜਦੋਂ ਦੀ ਇਹ ਜੰਗ ਲੱਗੀ ਹੋਈ ਹੈ। ਸੋ 4 ਸਾਲ ਹੋ ਚੱਲੇ ਨੇ, 2022 ਦੀ ਇਹ ਜੰਗ ਲੱਗੀ ਹੋਈ ਹੈ। ਉਸ ਵੇਲੇ ਤੋਂ ਲੈ ਕੇ ਅਸੀਂ ਕਾਫੀ ਰਿਪੋਰਟਾਂ, ਕਾਫੀ ਅਪਡੇਟਸ ਜਿਹੜੀਆਂ ਨੇ ਆਪਣੇ ਦਰਸ਼ਕਾਂ ਨੂੰ ਦਿੱਤੀਆਂ। ਸੋ ਇਹਦੇ ਵਿੱਚ ਤੁਸੀਂ ਦੇਖੋ ਵੀ 4 ਸਾਲ ਦੇ ਵਿੱਚ ਕਿੰਨਾ ਪੈਸਾ ਜਿਹੜਾ ਹੈਗਾ ਇਸ ਜੰਗ ਦੇ ਵਿੱਚ ਅਜਾਈਂ ਜਿਹੜਾ ਹੈਗਾ ਗਵਾ ਦਿੱਤਾ ਗਿਆ ਤੇ ਉਹਦੀ ਆਊਟਪੁੱਟ ਇਹ ਨਿਕਲੀ ਹੈ ਵੀ ਲੱਖਾਂ ਲੋਕ ਮਾਰੇ ਗਏ ਨੇ। ਸੋ ਜੇ ਕੈਨੇਡਾ ਦੀ ਗੱਲ ਕਰੀਏ ਤਾਂ ਹੁਣ ਤੱਕ 22 ਬਿਲੀਅਨ ਡਾਲਰ, ਮਿਲੀਅਨ ਨਹੀਂ ਬਿਲੀਅਨ ਦੀ ਗੱਲ ਕਰ ਰਿਹਾ ਮੈਂ, ਤੇ 1 ਮਿਲੀਅਨ 10 ਲੱਖ ਡਾਲਰ ਦਾ ਹੁੰਦਾ ਹੈ, ਤੁਸੀਂ ਆਪ ਹਿਸਾਬ ਲਾ ਲਓ। 22 ਬਿਲੀਅਨ ਡਾਲਰ ਜਿਹੜਾ ਹੈਗਾ ਕੈਨੇਡਾ ਹੁਣ ਤੱਕ Ukraine ਨੂੰ ਦੇ ਚੁੱਕਿਆ। ਤੇ ਜੇ ਗੱਲ ਕਰੀਏ UK ਦੀ ਤਾਂ UK 21 ਮਿਲੀਅਨ, 21 ਬਿਲੀਅਨ ਮਾਫ ਕਰਨਾ, ਉਹ ਦੇ ਚੁੱਕਿਆ ਹੁਣ ਤੱਕ Ukraine ਨੂੰ। ਸੋ ਇਹਨਾਂ ਮੁਲਕਾਂ ਦੇ ਜਿਹੜੇ ਲੋਕ ਨੇ ਨਾ, ਉਹ ਰੌਲਾ ਐਵੇਂ ਨਹੀਂ ਪਾਉਂਦੇ ਕਿ ਸਾਡਾ ਜਿਹੜਾ ਟੈਕਸ ਪੇਅਰ ਦਾ ਜਿਹੜੀ ਮਨੀ ਹੈਗੀ ਹੈ, ਸਾਡੀਆਂ ਜੇਬਾਂ ਚੋਂ ਜਾਣ ਵਾਲਾ, ਸਾਡਾ ਖੂਨ ਪਸੀਨਾ ਵਹਾ ਕੇ ਕਮਾਈ ਕੀਤੀ ਜਾਣ ਵਾਲੀ ਜਿਹੜੀ ਹੈਗੀ ਹੈ, ਤੁਸੀਂ ਇਹਨਾਂ ਜੰਗਾਂ ਦੇ ਵਿੱਚ ਝੋਂਕੀ ਜਾਂਦੇ ਹੋ। ਸੋ ਇਹ ਗੱਲ ਵੀ ਬਿਲਕੁਲ ਸਹੀ ਹੈ। ਸੋ ਹੁਣ Ukraine ਜੰਗ ਦਾ ਰੌਲਾ ਕੀ ਹੈ? ਰੌਲਾ ਇਹ ਸੀ ਭਈ Ukraine ਜਿਹੜਾ ਉਹ ਨੈਟੋ ਦਾ ਮੈਂਬਰ ਬਣਨ ਜਾ ਰਿਹਾ ਸੀ ਤੇ ਰਸ਼ੀਆ ਇਹ ਚਾਹੁੰਦਾ ਨਹੀਂ ਸੀ ਵੀ ਮੇਰੇ ਗੁਆਂਢ ਆ ਕੇ ਨੈਟੋ ਬਹਿ ਜਾਵੇ। ਸੋ ਇਹ ਆਮ ਬੰਦੇ ਦਾ ਰੌਲਾ ਨਹੀਂ ਹੈਗਾ ਨਾ, ਸਡਨਲੀ ਕਿਸੇ ਦੇ ਉੱਤੇ ਵੀ ਫਰਕ ਨਹੀਂ ਸੀ ਪੈਣਾ। ਆਮ ਬੰਦੇ ਦੇ ਉੱਤੇ ਇਹਦਾ ਫਰਕ ਜਿਹੜਾ ਹੈਗਾ ਨੈਟੋ ਦਾ ਮੈਂਬਰ ਬਣ ਕੇ ਵੀ ਨਹੀਂ ਸੀ ਪੈਣਾ, ਬਿਨਾਂ ਬਣਿਆ ਤੋਂ ਵੀ ਨਹੀਂ ਸੀ ਪੈਣਾ। ਪਰ ਇਸ ਗੱਲੋਂ ਇਹ ਲੜਾਈ ਜਿਹੜੀ ਆ ਉਹ ਸ਼ੁਰੂ ਹੋ ਗਈ। ਯੂਰਪ ਯੂਨੀਅਨ ਨੇ ਫਿਊਲ ਦਿੱਤਾ, ਅਮਰੀਕਾ ਨੇ ਫਿਊਲ ਦਿੱਤਾ ਤੇ ਇਹ ਜੰਗ ਜਿਹੜੀ ਆ ਉਹ ਭਖ ਜਾਂਦੀ ਹੈ। ਸੋ ਹੁਣ ਇਹਦੇ ਵਿੱਚ ਆਮ ਲੋਕਾਂ ਦਾ ਜਿਹੜਾ ਹੈਗਾ ਉਹ ਪੈਸਾ ਕਿੰਨਾ ਗਵਾਇਆ ਜਾ ਚੁੱਕਿਆ। ਹੁਣ ਤੁਸੀਂ ਕੈਨੇਡੀਅਨ ਲੋਕਾਂ ਦੀ ਗੱਲ ਕਰੋ ਨਾ, ਤੇ ਕੈਨੇਡਾ ਦੇ ਵਿੱਚ ਇਹ ਜਿਹੜੀ ਏਡ ਐਲਾਨਣ ਤੋਂ ਬਾਅਦ ਉੱਥੇ ਜਿਹੜਾ ਵਿਦਰੋਹ ਸ਼ੁਰੂ ਹੋਇਆ ਲੋਕਾਂ ਦੇ ਵਿੱਚ, ਉਹ ਕਹਿੰਦੇ ਭਾਈ ਪਹਿਲਾਂ ਆਪਣਾ ਘਰ ਤਾਂ ਵੇਖ ਲਓ। ਇਹੀ ਯੂਰਪੀਅਨ UK ਦੇ ਲੋਕ ਕਹਿ ਰਹੇ ਨੇ ਕਿ ਭਾਈ ਆਪਣਾ ਘਰ ਤਾਂ ਪਹਿਲਾਂ ਵੇਖ ਲਓ ਤੁਸੀਂ, ਕਿੰਨੀ ਮਹਿੰਗਾਈ ਹੋ ਗਈ ਹੈ, ਲਿਵਿੰਗ ਕੋਸਟਸ ਕਿੰਨੀਆਂ ਵੱਧ ਚੁੱਕੀਆਂ ਨੇ, ਗੈਸ ਬਿੱਲ ਹੋ ਗਏ, ਬਿਜਲੀ ਦੇ ਬਿੱਲ ਹੋ ਗਏ, ਪਾਣੀ ਦੇ ਬਿੱਲ ਹੋ ਗਏ, ਕਿੰਨੇ ਵੱਧ ਚੁੱਕੇ ਨੇ। ਲੋਕਾਂ ਦਾ ਜੀਣਾ ਮੁਹਾਲ ਹੋਇਆ ਪਿਆ ਇਹਨਾਂ ਮੁਲਕਾਂ ਦੇ ਵਿੱਚ, ਤੇ ਇਹ ਲੋਕ ਆਮ ਜਿਹੜੇ ਲੋਕਾਂ ਦਾ ਪੈਸਾ ਚੁੱਕ ਚੁੱਕ ਕੇ ਤੇ ਜੰਗ ਦੇ ਵਿੱਚ ਝੌਂਕੀ ਜਾ ਰਹੇ ਨੇ। ਤੁਸੀਂ ਉਹ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਲਓ ਵੀ ਅੱਗ ਬਾਲੀ ਹੋਵੇ ਤੇ ਉਹਦੇ ਵਿੱਚ ਤੁਸੀਂ ਨੋਟਾਂ ਦੀਆਂ ਥੱਦੀਆਂ ਐਵੇਂ ਹੀ ਸੁੱਟੀ ਜਾਂਦੇ ਹੋਵੋ ਅੱਗ ਸੇਕਣ ਦੇ ਮਾਰਿਆਂ। ਸੋ ਉਹਦਾ ਸੇਕ ਵੀ ਕੀ ਲੈਣਾ ਇਹੋ ਜਿਹੀ ਅੱਗ ਦਾ। ਸੋ ਸਿੱਧੀ ਅੱਗ ਦੇ ਵਿੱਚ ਜਿਹੜੀ ਹੈ ਇਹ ਮਨੀ ਜਿਹੜੀ ਟੈਕਸ ਪੇਅਰਸ ਦੀ ਉਹ ਸੁੱਟੀ ਜਾ ਰਹੀ ਹੈ। ਤੇ ਕੈਨੇਡਾ ਦੇ ਵਿੱਚ ਹੁਣ ਇਹ ਸਵਾਲ ਲੋਕੀ ਪੁੱਛਣ ਲੱਗ ਪਏ ਨੇ। ਪਿਛਲੇ ਦਿਨੀ ਕਾਫੀ ਖਬਰਾਂ ਇਹਦੇ ਉੱਤੇ ਆ ਚੁੱਕੀਆਂ ਕਿ ਕੈਨੇਡੀਅਨ ਲੋਕ ਕਹਿੰਦੇ ਨੇ, ਪ੍ਰਾਈਮ ਮਿਨਿਸਟਰ ਕਾਰਨੀ, ਕਿਹਾ ਜਾਂਦਾ ਵੀ ਇਕਨੋਮੀ ਦੇ ਇਹ ਬੜੇ ਐਕਸਪਰਟ ਨੇ, ਇਹਨਾਂ ਦੇ ਬਾਰੇ ਇਹ ਕਿਹਾ ਜਾਂਦਾ ਜਿਹੜੇ ਮਾਰਕ ਕਾਰਨੀ ਹੈ ਨਾ, ਸੋ ਕਹਿੰਦੇ ਕਾਹਦੇ ਤੁਸੀਂ ਐਕਸਪਰਟ ਹੋ ਜੇ ਤੁਸੀਂ ਆਪਣਾ ਪੈਸਾ ਐਵੇਂ ਹੀ ਜੰਗ ਦੇ ਵਿੱਚ ਸੁੱਟੀ ਜਾਂਦੇ ਹੋ। ਤੁਹਾਡਾ ਮਕਸਦ ਤੁਹਾਡਾ ਇਹ ਹੋਣਾ ਚਾਹੀਦਾ ਕਿ ਇਹ ਜੰਗ ਜੇ ਲੱਗ ਵੀ ਗਈ, ਚਲੋ ਠੀਕ ਹੈ ਤੁਹਾਡੀਆਂ ਗਲਤੀਆਂ ਕਰਕੇ ਜੰਗ ਲੱਗੀ ਹੈ, ਪਰ ਇਹਨੂੰ ਰੋਕ ਲੈਣਾ ਚਾਹੀਦਾ। ਹੁਣ ਰੋਕ ਕੇ ਤੇ ਫਿਰ ਜਿਹੜਾ ਆਮ ਜਿਹੜੇ ਲੋਕਾਂ ਦਾ, ਹੁਣ ਤੁਸੀਂ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਜਦੋਂ ਇਹ ਜੰਗ ਸ਼ੁਰੂ ਹੋਈ ਹੈ ਨਾ 2022 ਦੀ, ਉਸ ਵੇਲੇ ਤੋਂ ਗੈਸ ਦੀਆਂ ਕੀਮਤਾਂ, ਕਿਉਂਕਿ ਰਸ਼ੀਆ ਤੋਂ ਗੈਸ ਜਿਹੜੀ ਯੂਰਪੀਅਨ ਮੁਲਕਾਂ 'ਚ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਜਿਹੜੀ ਹੈ UK ਤੱਕ ਕਿਤੇ ਨਾ ਕਿਤੇ ਉਹ ਮਾਰ ਉਸ ਗੱਲ ਦੀ ਪੈਂਦੀ ਹੈ, ਟਰਾਂਸਪੋਰਟ ਦੀ ਮਾਰ ਪਈ ਹੈ। ਸੋ ਇਹਨਾਂ ਸਾਰੇ ਮੁਲਕਾਂ ਦੇ ਵਿੱਚ ਮਹਿੰਗਾਈ ਵੱਧ ਗਈ ਹੈ। ਯੂਰਪ ਦੇ ਵਿੱਚ ਇਹ ਮੰਨਿਆ ਜਾਂਦਾ ਹੁੰਦਾ ਸੀ ਵੀ ਬਹੁਤ ਜ਼ਿੰਦਗੀ ਜਿਹੜੀ ਹੈਗੀ ਆ ਉਹ ਸੌਖੀ ਹੈ, ਇੰਨੀ ਮਹਿੰਗਾਈ ਨਹੀਂ ਹੈ ਯੂਰਪ ਦੇ ਕਾਫੀ ਮੁਲਕਾਂ, ਇਟਲੀ, ਸਪੇਨ, ਪੁਰਤਗਾਲ ਦੀ ਗੱਲ ਕਰ ਲਈਏ ਤਾਂ ਉੱਥੇ ਰਹਿਣਾ ਜਿਉਣਾ ਜਿਹੜਾ ਹੈ ਉਹ ਬਹੁਤਾ ਮੁਸ਼ਕਲ ਨਹੀਂ ਸੀ। ਪਰ ਇਹ Ukraine ਦੀ ਲੱਗੀ ਹੋਈ ਜੰਗ ਤੋਂ ਬਾਅਦ ਯੂਰਪ ਦੇ ਵਿੱਚ ਵੀ ਬਹੁਤ ਹਾਲਾਤ ਜਿਹੜੇ ਆ ਉਹ ਖਰਾਬ ਹੋਏ ਆ, UK ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਆ। ਸੋ ਇਹਨਾਂ ਗੱਲਾਂ ਤੋਂ ਆਮ ਲੋਕ ਜਿਹੜੇ ਨੇ ਉਹ ਇਹ ਸੋਚਦੇ ਨੇ ਕਿ ਭਾਈ ਸਾਡਾ ਤਾਂ ਕੋਈ ਇਹਦੇ ਵਿੱਚ ਲੈਣ ਦੇਣ ਨਹੀਂ, ਐਲੀਟ ਵਰਗ ਪੋਲੀਟੀਕਲ ਲੋਕਾਂ ਦੀ ਇਹ ਲੜਾਈ ਹੈਗੀ ਹੈ ਤੇ ਇਹਦੇ ਵਿੱਚ ਆਮ ਲੋਕ ਜਿਹੜੇ ਹੈਗੇ ਉਹ ਮਾਰੇ ਜਾ ਰਹੇ। ਹੁਣ ਤੁਸੀਂ ਦੇਖੋ ਇਸ ਜੰਗ ਦੇ ਵਿੱਚ ਨਾ ਤਾਂ ਪੁਤਿਨ ਨੇ ਮਰਨਾ, ਨਾ ਜ਼ੇਲੈਂਸਕੀ ਨੇ, ਨਾ ਡੋਨਲਡ ਟਰੰਪ ਨੇ। ਅਸੀਂ ਨਹੀਂ ਕਹਿੰਦੇ ਵੀ ਇਹ ਮਰਨ, ਮੇਰੇ ਕਹਿਣ ਤੋਂ ਭਾਵ ਹੈ ਵੀ ਜਿਹੜੇ ਲੋਕ ਉੱਥੇ ਮਰ ਰਹੇ ਨੇ ਉਹ ਆਮ ਲੋਕ ਮਰ ਰਹੇ ਆ। ਤੇ ਜੇ ਹੁਣ ਜੰਗ ਇਹਦੇ ਤੋਂ ਵੀ ਵੱਧ ਜਾਂਦੀ ਹੈ ਤੇ ਫਿਰ ਹਾਲਾਤ ਕਿਹੋ ਜਿਹੇ ਹੋ ਜਾਣਗੇ? ਜੇ ਅੱਜ ਦੇ ਹਾਲਾਤਾਂ ਨੂੰ ਆਪਾਂ ਦੇਖ ਕੇ ਚੱਲੀਏ ਨਾ, ਕੈਲਕੂਲੇਸ਼ਨ ਕਰਕੇ ਚੱਲੀਏ, ਤੇ ਜੇ ਇਹ ਜੰਗ ਇਹ ਤੋਂ ਵੀ ਵੱਧ ਜਾਂਦੀ ਆ, ਹੋਰ ਮੁਲਕ ਵੀ ਇਹਦੇ ਵਿੱਚ ਆ ਜਾਂਦੇ ਆ, ਤੇ ਫਿਰ ਕਿਹੋ ਜਿਹੇ ਹਾਲਾਤ ਹੋ ਜਾਣਗੇ? ਸੋ ਇਹ ਇੱਕ ਨਮੂਨਾ ਹੈਗਾ ਇਹ ਦੱਸਣ ਦੇ ਲਈ ਅੱਜ ਦਾ ਇਹ ਆਪਾਂ ਵੀਡੀਓ ਜਿਹੜੀ ਆ ਰਿਕਾਰਡ ਕਰ ਰਹੇ ਹਾਂ ਕਿ ਭਾਈ ਦੇਖੋ ਇੰਨੀ ਕੁ ਦੇ ਵਿੱਚ ਤੇ ਕਿੰਨਾ ਪੈਸਾ ਜਿਹੜਾ, ਹਜੇ ਅਸੀਂ ਦੋ ਮੁਲਕਾਂ ਦਾ ਪੈਸਾ ਦੱਸਿਆ, ਅਮਰੀਕਾ ਨੇ ਕਿੰਨੀ ਏਡ ਦਿੱਤੀ ਹੈ, ਯੂਰਪ ਯੂਨੀਅਨ ਨੇ ਕਿੰਨੀ ਏਡ ਦਿੱਤੀ ਹੈ, ਇਹ ਗੱਲਾਂ ਹਜੇ ਵੱਖਰੀਆਂ ਨੇ। ਤੇ ਇਸ ਤੋਂ ਬਾਅਦ ਮੰਨ ਲਓ ਅੱਜ ਇਹ ਜੰਗ ਰੁਕ ਜਾਂਦੀ ਹੈ ਤੇ 50 ਸਾਲ ਦੇ ਵਿੱਚ 50 ਸਾਲ ਦੇ ਵਿੱਚ ਦੁਬਾਰਾ Ukraine ਆਪਣਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਉਹ ਤਿਆਰ ਕਰੂਗਾ। ਉਥੇ ਰਹਿਣ ਸਹਿਣ ਉਹ ਸਾਰਾ ਕੁਝ ਜਿਹੜਾ ਹੈਗਾ, ਰਹਿਣ ਸੰਬੰਧੀ ਜਾਂ ਹੋਰ ਜਿਹੜਾ ਆਪਣੇ ਜੋ ਬਿਲਡਿੰਗਾਂ ਦਾ, ਜੋ ਉਹਨਾਂ ਦੀ ਇਕਨੋਮੀ ਦਾ ਨੁਕਸਾਨ, ਜੋ ਹੋਰ ਕਹਿ ਲਈਏ ਲਟਰਮ ਪਟਰਮ, ਜਿਹਦੇ ਵਿੱਚ ਮਿਲਟਰੀ ਇਕਵਿਪਮੈਂਟ ਵੀ ਆ ਜਾਂਦਾ ਹੈ, ਲਿਵਿੰਗ ਕੋਸਟਸ ਵੀ ਆ ਜਾਂਦੀਆਂ, ਖਾਣ ਪੀਣ ਸੰਬੰਧੀ ਵੀ ਚੀਜ਼ਾਂ ਆ ਜਾਂਦੀਆਂ, ਉਹ ਸਾਰਾ ਕਰਦਿਆਂ ਕਰਦਿਆਂ ਨੂੰ ਦੁਬਾਰਾ ਪੈਰਾਂ ਤੇ ਆਉਂਦਿਆਂ ਆਉਂਦਿਆਂ ਨੂੰ ਲਗਭਗ 50 ਸਾਲ ਬੀਤ ਜਾਣਗੇ। ਸੋ ਫਿਰ ਇਹਨਾਂ ਨੇ ਫੰਡ ਜਿਹੜੇ ਉਹ ਵੱਖਰੇ ਦੇਣੇ ਆ। ਹਜੇ ਇਹ ਜੰਗ ਦੇ ਫੰਡ ਚੱਲ ਰਹੇ ਆ। ਉਸ ਤੋਂ ਬਾਅਦ Ukraine ਨੂੰ ਦੁਬਾਰਾ ਪੈਰਾਂ ਤੇ ਲਿਆਉਣ ਦੇ ਲਈ ਫਿਰ ਤੋਂ ਫੰਡਸ ਦਿੱਤੇ ਜਾਣੇ ਆ। ਉਹ ਬੇਸ਼ੱਕ UK ਆ, ਕੈਨੇਡਾ, ਅਮਰੀਕਾ, ਯੂਰਪ ਯੂਨੀਅਨ ਹੈ, ਕਿਉਂਕਿ ਇਹਨਾਂ ਸਾਰਿਆਂ ਨੇ ਉਹਨੂੰ ਦੁਬਾਰਾ ਪੈਰਾਂ ਤੇ ਕਰਨਾ ਹੈ ਤੇ ਕਰਨ ਦੀ ਲੋੜ ਵੀ ਪੈਣੀ ਹੈ, ਕਿਉਂਕਿ ਹਾਲਾਤ ਏਡੇ ਮਾੜੇ ਹੋ ਚੁੱਕੇ ਨੇ Ukraine ਦੇ ਵਿੱਚ ਵੀ। ਸੋ ਇਹ ਗੱਲਾਂ ਨੇ, ਇਸ ਤੋਂ ਸਾਨੂੰ ਸਿੱਖਣਾ ਚਾਹੀਦਾ। ਪੋਲੀਟੀਕਲ ਲੋਕਾਂ ਨੂੰ ਵੀ ਇਹ ਗੱਲਾਂ ਤੋਂ ਸਿੱਖਣਾ ਚਾਹੀਦਾ, ਜਿਹੜੇ ਕਹਿੰਦੇ ਅਸੀਂ ਜੰਗ ਲਾ ਦੇਣੀ ਹੈ, ਨਿੱਕੀ ਜਿਹੀ ਗੱਲ ਤੋਂ ਜੰਗ ਲਾ ਦੇਣੀ ਹੈ, ਤੇ ਜੰਗਾਂ ਦੇ ਪ੍ਰਭਾਵ ਸਿੱਟੇ ਕੀ ਨਿਕਲਦੇ ਆ, ਇਹ ਸਾਨੂੰ Ukraine ਜਿਹੜੀ ਰਸ਼ੀਆ ਦੀ ਜੰਗ ਹੈਗੀ ਆ, ਇਹਦੇ ਤੋਂ ਸਿੱਖਣ ਦੀ ਲੋੜ ਹੈਗੀ ਹੈ। ਮੈਂ ਸਰਚ ਕਰ ਰਿਹਾ ਸੀ ਕਿ ਅਮਰੀਕਾ ਵੱਲੋਂ ਕਿੰਨੀ ਐਡ ਜਿਹੜੀ ਦਿੱਤੀ ਗਈ ਹੈ, ਤੇ ਇਹਦੇ ਵਿੱਚ ਦੱਸਿਆ ਜਾ ਰਿਹਾ ਵੀ 30 ਬਿਲੀਅਨ ਜਿਹੜੇ ਨੇ, 30 ਬਿਲੀਅਨ ਯਾਨੀ ਕਿ ਕੈਨੇਡਾ ਤੋਂ ਵੀ ਤੇ UK ਤੋਂ ਵੀ ਜ਼ਿਆਦਾ ਜਿਹੜੀ ਮਾਇਆ ਹੈ ਉਹ Ukraine ਦੀ ਗਵਰਨਮੈਂਟ ਨੂੰ ਡਾਇਰੈਕਟਲੀ ਜਿਹੜਾ ਹੈਗਾ ਉਹ ਅਮਰੀਕਾ ਵੀ ਦੇ ਚੁੱਕਿਆ। ਸੋ ਇਹ ਬਜਟ ਆ, ਤੁਸੀਂ ਦੇਖੋ ਤਿੰਨਾਂ ਮੁਲਕਾਂ ਦਾ। ਉਸ ਤੋਂ ਬਾਅਦ ਜੇ ਯੂਰਪ ਯੂਨੀਅਨ ਦਾ ਮੈਨੂੰ ਕਹੋ ਤਾਂ ਅਗਲੀ ਵੀਡੀਓ ਦੇ ਵਿੱਚ ਉਹ ਵੀ ਆਪਾਂ ਸਰਚ ਕਰਕੇ ਸਾਰੀ ਗੱਲਬਾਤ ਦੱਸ ਦਿਆਂਗੇ। ਸੋ ਸਹੀ ਜਾਣਕਾਰੀ ਪਹੁੰਚਾਉਣੀ ਜਾਂ ਕੀ ਕੀ ਹੋ ਰਿਹਾ, ਉਹ ਸਾਰਾ ਸਾਡਾ ਜਿਹੜਾ ਹੈਗਾ ਫਰਜ਼ ਹੁੰਦਾ, ਉਹਨੂੰ ਆਪਾਂ ਦੇਖਦਿਆਂ ਹੋਇਆਂ ਹੀ ਇਹ ਪ੍ਰੋਗਰਾਮ ਜਿਹੜੇ ਨੇ ਪੇਸ਼ ਕਰਦੇ ਹਾਂ। ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਸਾਰੇ ਦਰਸ਼ਕਾਂ ਦਾ ਧੰਨਵਾਦ ਜੀ।